ਮਾਮਲਾ ਇਹ ਹੋਇਆ ਸੀ, ਸਾਡਾ ਮੁੰਡਾ ਜੀ ਸੱਤ ਕੁ ਦੇ ਕਰੀਬ ਜੀ ਗਿਆ ਹੋਇਆ ਸੀ ਜੀ। ਮੰਮੀ ਦੀ ਹੈਗੇ ਨੇ ਸਾਡੀ ਡਿਪਰੈਸ਼ਨ, ਉਹਦੇ ਬੀ ਪੀ ਦੀ ਪ੍ਰੋਬਲਮ ਆ ਅਤੇ ਹਾਰਟ ਦੀ ਪ੍ਰੋਬਲਮ ਆ, ਅਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀਗੀ। ਉਹ ਲੈਣ ਗਿਆ ਹੋਇਆ ਸੀ ਸਿਹਾਲੇ ਤੋਂ ਜੀ, ਮੈਡੀਕਲ ਸਟੋਰ ਤੋਂ ਜੀ। ਅਤੇ ਉਹ ਤੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ, ਕਹਿੰਦਾ ਮੈਂ ਆਉਣਾ। ਅਤੇ ਫਿਰ ਉਹਨੇ ਘੰਟੇ ਡੇਢ ਘੰਟੇ ਬਾਅਦ ਜਦ ਆਇਆ ਸਾਢੇ ਨੌ ਵਜੇ ਇੱਥੇ, ਅਤੇ ਇੱਥੇ ਆ ਕੇ ਗੇ- ਗੱਡੀ ਲਾਈ ਅਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲ੍ਹਣ ਲੱਗਿਆ। ਜਦ ਉਹ ਗੇਟ ਖੋਲ੍ਹਣ ਲੱਗਿਆ ਜੀ, ਦੋ ਗੱਡੀਆਂ ਭਰ ਕੇ ਆਈਆਂ ਨੇ ਅਤੇ ਸਾਡੇ ਮੁੰਡੇ 'ਤੇ ਹਮਲਾ ਕਰ ਦਿੱਤਾ। ਅਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਅਤੇ ਬਾਕੀ ਬੰਟੀ, ਜੱਸ, ਸੋਨੂ ਅਤੇ ਬਾਕੀ ਇਹਦੇ ਨਾਲ ਹੋਰ ਨੇ ਜੀ ਪੱਪਾ, ਪ੍ਰਦੀਪ, ਉਹ ਉੱਧਰ ਆ ਸ਼ਿੰਗਾਰਾ। ਇਹਨਾਂ ਨੇ ਸਾ ਮਿਲ ਕੇ ਆ ਕੇ ਉਹਨਾਂ ਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ ਨੇ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ। ਮੈਂ ਮੂਹਰੇ ਹੋਈ ਹਾਂ, ਹਮਲਾ ਮੇਰੇ 'ਤੇ ਵੀ ਹੋਇਆ, ਮੈਨੂੰ ਵੀ ਇਹਨਾਂ ਨੇ ਖਿੱਚ ਧੂਹ ਕੀਤੀ ਹੈ ਮੇਰੀ ਵੀ ਪੂਰੀ ਇਹਨਾਂ ਨੇ ਵੀ।
ਕੀ ਨਾਮ ਹੈ ਜੀ?
ਬਲਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਮੁਸ਼ਕਾਬਾਦ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਜੀ ਬਸ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ, ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ। ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ, ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ। ਖਾਸ ਤੌਰ 'ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ, ਉਹਦੇ ਕਰਕੇ ਇਹ ਲਾਗ ਡਾਟ ਰੱਖਦੇ ਸੀਗੇ ਵੀ ਬੱਚੇ ਜਮਾਨਤਾਂ 'ਤੇ ਆਏ ਹੋਏ ਸੀ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟ ਅਸੀਂ ਅੰਦਰ ਕਰਾ ਦਈਏ। ਉਸ ਤੋਂ ਬਾਅਦ ਜਦ ਸਾਢੇ ਨੌ ਹੋਏ, ਅਸੀਂ ਅੰਦਰ ਹੀ ਸੀ, ਸਾਨੂੰ ਤਾਂ ਖੜਕਾ ਦੜਕਾ ਸੁਣਿਆ, ਅਸੀਂ ਭੱਜੇ ਬਾਹਰ ਆਏ। ਆ ਕੇ ਤਾਂ ਨਾ ਤਾਂ ਸਾਡਾ ਗੱਡੀ 'ਚ ਬੇਟਾ ਸੀ, ਸਾਡੀ ਗੱਡੀ ਦੀ ਭੰਨ ਤੋੜ ਹੋ ਰਹੀ ਸੀ। ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ। ਮੈਂ ਤਾਂ ਉੱਥੇ ਡਿੱਗੇ ਗਈ ਗੇਟ ਕੋਲ ਜਾ ਕੇ, ਅਤੇ ਗੁੜੀਆ ਫਿਰ ਆਪਣਾ ਭੱਜ ਕੇ ਉਹਨਾਂ ਤੋਂ ਵੀ ਬਚੀ ਆ। ਬੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ, ਬਾਕੀ ਦੂਸਰੇ ਲੋਟ ਸੀਗੇ ਬੰਦੇ। ਇਹਨਾਂ ਦੇ ਦਸ ਘਰ ਨੇ ਜਿਹੜੇ ਜਾਣੀ ਇਹ ਇਕੱਠੇ ਨੇ। ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਪਿੰਡ ਦੇ ਹੀ ਨੇ ਜੀ?
ਹਾਂਜੀ, ਪਿੰਡ ਦੇ ਨੇ ਜੀ। ਉਹਨਾਂ ਦਾ ਪਹਿਲਾਂ ਕੇਸ ਚੱਲ ਰਿਹਾ ਜੀ ਸਾਡਾ। ਕੋਈ ਘਰ ਦੇ ਵਿੱਚ ਸਾਡੇ ਕੋਈ ਹੈ ਉਹ ਨਹੀਂ ਬੰਦਾ। ਹੁਣ ਵੀ ਅਸੀਂ ਉਹ ਆਪੇ, ਰਾਤ ਵੀ ਅਸੀਂ ਆਪੇ ਗਈਆਂ ਥਾਣੇ, ਹੁਣ ਵੀ ਅਸੀਂ ਉੱਥੇ ਹੀ ਚੱਲੇ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹਾਲੇ ਹੋ ਰਹੀ ਹੈਗੀ, ਵੀ ਸਾਨੂੰ ਇਨਸਾਫ ਚਾਹੀਦਾ।
ਪੁਲਿਸ ਵਾਲੇ ਕੋਲ ਪਹਿਲਾਂ ਗਏ ਸੀ ਤੁਸੀਂ?
ਹਾਂਜੀ ਹਾਂਜੀ, ਰਾਤ ਅਸੀਂ ਲਿਖਾ ਕੇ ਲਿਖਾਉਣ ਗਏ ਸੀ, ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆਇਓ। ਹੁਣ ਦੇਖੋ, ਜਦ ਘਰ ਬੰਦਾ ਹੀ ਨਹੀਂ ਹੈਗਾ, ਜੇ ਕੋਈ ਹੁਣ ਬੰਦਾ ਆਊ ਤਾਂ ਅਸੀਂ ਤੁਰ ਸਕਦੇ ਹਾਂ, ਬਿਨਾਂ ਬੰਦੇ ਤੋਂ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ। ਬਸ ਆਹ ਮਾਮਲਾ ਹੈ ਜੀ। ਕੋਈ ਸਾਡੇ ਇਹਦੇ ਇਹਨਾਂ ਦਾ ਕਦੇ ਡੇਢ ਸਾਲ ਹੋ ਗਿਆ ਬੱਚੇ ਨੂੰ ਆਏ ਨੂੰ, ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ। ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪੱਪੇ ਦਾ, ਉਹ ਬਾਹਰੋਂ ਆਇਆ ਹੋਇਆ। ਜਿੱਦਣ ਦਾ ਉਹ ਆਇਆ ਜਾਣੀ ਉੱਦਣ ਦਾ ਇਹਨਾਂ ਨੇ ਬਾਹਲਾ ਉਹ ਕਰ ਲਿਆ। ਜਾਣੀ ਬੇਟਾ ਤਾਂ ਸਾਡਾ ਹੁਣ ਆਇਆ ਵੀ ਉਹ ਵੀ ਦਾਦੀ ਮੁੱਕ ਗਈ ਸੀ, ਉਹਦੇ ਭੋਗ ਕਰਕੇ ਆਇਆ ਸੀ। ਅਸੀਂ ਤਾਂ ਉਹਨੂੰ ਪਹਿਲਾਂ ਹੀ ਨਹੀਂ ਇੱਥੇ ਰੱਖਦੇ ਹੈਗੇ ਵੀ ਲਾਗ ਡਾਟ ਕਰਕੇ।
ਕੀ ਮੰਗ ਕਰਦੇ ਹੋ?
ਬਸ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ, ਸਾਡਾ ਬੱਚਾ ਕਿੱਥੇ ਆ। ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ। ਇਹ ਨਹੀਂ ਪਤਾ ਵੀ ਇਹਨਾਂ ਨੇ ਊਂ ਕਿਤੇ ਸਿੱਟ ਸੁੱਟਤਾ, ਸਾਨੂੰ ਕੋਈ ਪਤਾ ਨਹੀਂ ਹੈਗਾ।
ਕੋਈ ਗੱਲ ਵਗੈਰਾ, ਕੰਟੈਕਟ ਵਗੈਰਾ ਕੋਈ?
ਨਾ ਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ, ਕੋਈ ਅਣਪਛਾਤੇ ਵਿਅਕਤੀ ਕਿਸੇ ਦੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ, ਪਰੇਸ਼ਾਨ ਤੰਗ ਪਰੇਸ਼ਾਨ ਕਰ ਰਹੇ ਆ, ਤੇ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ। ਬਾਕੀ ਅਸੀਂ ਪੜਤਾਲ ਕਰ ਰਹੇ ਹਾਂ, ਜੋ ਇਨਵੈਸਟੀਗੇਸ਼ਨ ਪਾਰਟ ਆ ਜੀ, ਅਸੀਂ ਪੜਤਾਲ ਕਰਕੇ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਊਗੀ ਕੀਤੀ ਜਾਵੇਗੀ।